ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਨਾਲ ਤਿੰਨ ਪਰਵਾਨਿਆਂ ਨੂੰ ਵੀ ਯਾਦ ਕੀਤਾ ਜਾਂਦਾ ਹੈ, ਤਿੰਨ ਉਹਨਾਂ ਗੁਰਮੁਖ ਰੂਹਾਂ ਨੂੰ ਵੀ ਨਾਲ ਚੇਤੇ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਖੜ ਕੇ ਕਿਹਾ ਸੀ, ਪੁੱਛਿਆ ਸੀ ਭਾਈ ਮਤੀ ਦਾਸ ਜੀ ਨੂੰ, ਕਹਿੰਦੇ ਦੱਸੋ ਤੁਹਾਡੀ ਕੋਈ ਆਖਰੀ ਇੱਛਾ ਹੋਵੇ। ਉਹ ਕਹਿੰਦੇ ਇੱਕ ਹੈਗੀ ਇੱਛਾ, ਜਦੋਂ ਮੇਰੇ ਸੀਸ ਤੇ ਆਰਾ ਤੁਰੇ ਚੱਲੇ ਨਾ ਤੇ ਮੇਰਾ ਚਿਹਰਾ ਗੁਰੂ ਵੱਲ ਕਰ ਦਿਓ, ਬਸ ਇਹੀ ਮੇਰੀ ਆਖਰੀ ਇੱਛਾ ਹੈ, ਇਹੀ ਮੇਰੀ ਆਖਰੀ ਇੱਛਾ ਹੈ। ਬੰਦਾ ਮੌਤ ਸਾਹਮਣੇ ਹੋਵੇ ਤੇ ਬੰਦਾ ਕਈ ਤਰ੍ਹਾਂ ਦੇ ਯਤਨ ਕਰਦਾ ਹੈ। ਹਸਪਤਾਲ ਦੇ ਵਿੱਚ ਡਾਕਟਰਾਂ ਨੂੰ ਵੱਧ ਤੋਂ ਵੱਧ ਪੈਸੇ ਦੇਣ ਦੀਆਂ ਗੱਲਾਂ ਕਰਦਾ ਹੈ, ਤੁਸੀਂ ਪੰਜਾਹ ਦੀ ਹਜ਼ਾਰ ਦੀ ਫਿਕਰ ਨਾ ਕਰਿਓ, ਤੁਸੀਂ ਲੱਖ ਦੀ ਗੱਲ ਨਾ ਕਰਿਓ, ਬਸ ਸਾਡਾ ਬੰਦਾ ਬਚਾ ਲਿਓ। ਇੱਥੇ ਮੌਤ ਸਾਹਮਣੇ ਟਿਕੀ ਹੋਈ ਹੈ। ਚੇਤੇ ਕਰਿਆ ਕਰੋ ਇਹੋ ਜਿਹੇ ਹਾਲਾਤਾਂ ਵਿੱਚ ਜਦੋਂ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਬਚਾਉਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲੱਗ ਜਾਂਦਾ ਏ, ਸਤਿਕਾਰਯੋਗ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਜਿਹੜੇ ਸਾਹਮਣੇ ਖੜ ਕੇ ਕਹਿ ਰਹੇ ਨੇ, ਮੌਤ ਵੀ ਸਾਹਮਣੇ ਹੈ, ਤੇ ਉੱਥੋਂ ਕਹਿ ਦਿੱਤਾ ਗਿਆ, ਕਹਿੰਦੇ ਅੱਜ ਜੇਕਰ ਮੂੰਹ ਹੋਵੇ ਤੇ ਮੇਰਾ ਗੁਰੂ ਵੱਲ ਹੋਵੇ, ਕਿਉਂਕਿ ਇਹੀ ਮੇਰੀ ਆਖਰੀ ਇੱਛਾ ਹੈ। ਇਹੀ ਹੈ, ਇਹਨੂੰ ਆਨੰਦ ਕਿਹਾ ਜਾਂਦਾ ਹੈ, ਇਹਨੂੰ ਕਿਹਾ ਜਾਂਦਾ ਹੈ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਅੱਜ ਆਰੇ ਥੱਲੇ ਬੈਠ ਕੇ ਵੀ ਆਨੰਦ ਹੀ ਆਨੰਦ ਹੈ। ਕਾਜੀ ਆਖਦਾ ਦੱਸ ਖਾਂ ਮਤੀ ਦਾਸਾ, ਤੇਰੀ ਆਖਰੀ ਇੱਛਾ ਕੀ ਹੱਲ ਹੋਵੇ, ਜੋ ਤੂੰ ਚਾਹੇ ਸੋ ਪਾ ਸਕਦਾ, ਉਹ ਹਾਜ਼ਰ ਉਸੇ ਪਲ ਹੋਵੇ। ਮਤੀ ਦਾਸ ਨੇ ਕਿਹਾ ਹੱਸ ਕੇ ਤੇ ਮੇਰੀ ਆਖਰੀ ਇੱਛਾ ਇਹ ਹੱਲ ਹੋਵੇ, ਮੇਰੇ ਸੀਸ ਤੇ ਜਦੋਂ ਚੱਲੇ ਆਰਾ ਮੇਰਾ ਮੂੰਹ ਗੁਰੂ ਪਿੰਜਰੇ ਦੇ ਵੱਲ ਹੋਵੇ। ਇਹੀ।